ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੌਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਅਸੀਂ ਹੋ ਗਏ ਪੂਰੇ ਤਿਆਰ, ਹੁਣ ਅਸੀਂ ਚੱਲੇ ਵਿਆਹ ਤੇ। ਤੇ ਦੀਦੀ ਹੁਣੀ ਆਈ ਜਾਂਦੇ ਆ। ਤੇ ਦੀਦੀ ਹੁਣ ਟਾਈਮ ਕਿੰਨਾ ਹੋ ਗਿਆ? 8 ਵੱਜ ਗਏ ਤੇ ਆਣਗੇ 8:15 ਤਾਈਂ ਹਨਾ। ਮਟੀਲੀ ਸੀਗੀ ਉਦੋਂ, ਬਸ 8:15 ਤਾਈਂ ਆਣਗੇ ਤੇ ਫਿਰ ਅਸੀਂ ਜਾਵਾਂਗੇ, ਹੁਣ ਨਿਕਲਾਂਗੇ ਕਿਉਂਕਿ ਉੱਥੇ ਭੂਆ ਕੇ ਹੈਗਾ ਭੋਗ ਪੈਣਾ ਪਾਠ ਦਾ ਤੇ ਅਖੰਡ ਪਾਠ ਅੱਜ ਹੀ ਪੈਣਾ ਭੋਗ।
ਅਖੰਡ ਪਾਠ। ਤਾਂ ਹੀ ਟਾਈਮ ਨਾਲ ਚੱਲੇ।
ਮੰਮੀ ਇਹ ਨਵਾਂ ਚਸ਼ਮਾ ਲਾਇਆ ਅੱਜ, ਤੇਰੀ ਫਿਰਦੀ ਆ।
ਤੇਰੀ ਫਿਰਦੀ ਆ।
ਤੇ ਅੱਜ ਹਲਦੀ ਵੀ ਆ ਤੇ ਮਹਿੰਦੀ ਵੀ ਆ, ਤੇ ਸੋ ਉੱਥੇ ਜਾ ਕੇ ਦਿਖਾਉਂਦੇ ਆ। ਸੋ ਵਲੌਗ ਨਾਲ ਬਣੇ ਰਹੋ। ਲੈ ਸਾਡੇ ਦੀਦੀ ਹੁਣੀ ਆ ਗਏ। ਚੱਲ।
ਮੈਂ ਝਾੜੂ ਵਾਲੀ ਨਹੀਂ ਗਾੜੀ।
ਮੱਛਰੇ ਫਿਰਦੇ, ਮੱਛਰੇ ਫਿਰਦੇ, ਮੱਛਰੇ ਫਿਰਦੇ ਆ। ਹਾਂ ਜੀ।
ਬਾਈ 8 ਵਜੇ ਪਹੁੰਚ ਗਏ ਪੂਰੇ। ਟਾਈਮ ਚੈੱਕ ਕਰ ਤੂੰ, ਬਾਕੀ ਗੱਲਾਂ ਛੱਡ ਤੂੰ।
8 ਪਹੁੰਚ ਗਏ?
ਅਸੀਂ ਪਹੁੰਚ ਗਏ ਕਿਤੇ।
ਹੋ ਗਏ ਤਿਆਰ?
ਅਸੀਂ ਪਹੁੰਚ ਗਏ ਵੇਖ ਲਓ।
ਉੱਥੇ ਪਰਾਂ ਨੂੰ ਮੂੰਹ ਕਰ ਲਿਆ।
ਕਦੋਂ 3 ਮਿੰਟ ਰਹਿ ਗਏ ਨਾ।
ਕਹਿੰਦਾ ਜੀ ਜਾਉਂਦਾ ਹੁਣ ਭਜਾਈ।
ਸਵੇਰੇ ਕਿਹੜਾ ਖੜੇ ਹੁੰਦੇ ਆ?
ਉਹ ਉੱਥੇ ਪਰਾਂ ਨੂੰ ਮੂੰਹ ਕਰ ਲਿਆ।
ਸਵੇਰੇ 4 ਵਜੇ ਉੱਠੇ ਅਸੀਂ।
ਆ ਜਾ ਰਵੀ।
ਅੱਜ ਤਾਂ ਆਰਾਮ ਨਾਲ ਉੱਠੇ 6, 6:30।
ਤੁਸੀਂ ਫਿਰ ਹੁਣ ਅਸੀਂ ਤੇ ਉੱਠੋ।
ਆ ਜਾ।
ਸਤਿ ਸ਼੍ਰੀ ਅਕਾਲ ਮਾਮੂ ਨੂੰ।
ਤੇਰੇ ਵੀ ਵਾਲੇ ਤਾਂ ਮੇਰੇ ਵੀ ਸੀਨ ਆ ਗਈ, ਮੈਂ ਹੁਣ ਲਾਉਂਦੇ ਨਹੀਂ।
ਸਤਿ ਸ਼੍ਰੀ ਅਕਾਲ ਨਹੀਂ ਕਰਨੀ? ਓਏ।
ਤੇਰਾ ਵਿਆਹ ਦਾ ਕਰਕੇ ਨਾ ਮਨ ਨਾਨਕੇ ਛੱਡਤਾ।
ਵਧੀਆ ਸਗੋਂ।
ਮੈਂ ਵੀ ਛੱਡਦਾ।
ਹੋਰ।
ਨਾਨਕੇ ਜਵਾਕ ਛੱਡ ਜਾਂਦੇ ਆਪਾਂ।
ਹਾਂ, ਸਹੀ ਹੈ, ਸਹੀ ਹੈ।
ਐ ਲੱਗਦਾ ਜਿਵੇਂ ਅੱਖਾਂ ਬਣਾ ਕੇ ਡਾਕਟਰ ਨਹੀਂ ਲਾਉਂਦੇ ਹੁੰਦੇ।
ਨਾ, ਉਹਦੇ ਨਾਲ ਦਾ ਇੱਕ ਮੇਰੇ ਬ੍ਰਦਰ ਨੇ ਮੈਨੂੰ ਲਿਆ ਕੇ ਦੇਣਾ।
ਹਾਂ, ਰੱਖ ਦੋ।
ਤੇਰੇ ਵਾਲਾ ਇਹਨੂੰ ਦੇ ਦੇ ਹੱਥ ਦਾ।
ਹਾਂ, ਮੈਂ ਮੇਰੇ ਵਾਲਾ ਲਿਆਂਦਾ, ਮੇਰੇ ਪਰਸ ਚ ਤੂੰ ਲੈ ਲਾ, ਮੈਂ ਲੈ ਲੈਂਦੀ ਆ, ਤੇਰੇ ਜਚਣਾ ਨਹੀਂਗਾ। ਠੀਕ ਆ।
ਜਜਨ ਦੀ ਆਉਣੀ ਆ, ਸੋਹਣੇ ਮੁੰਡੇ ਜੱਜ ਜਾਂਦਾ। ਲੈ ਆ ਫੜ।
ਭੈਣ ਵੀ।
ਜੀਜੇ ਨੂੰ ਫੜਾ ਦੇ, ਜੀਜੇ ਨੂੰ।
ਦੇ ਬਾਅਦ ਵਿੱਚ।
ਤੁਸੀਂ ਲਾ ਕੇ ਦੇਖੋ, ਤੁਹਾਡੀ ਪੱਗ ਦਾ ਕਰਕੇ ਲੱਗਣਾ ਹੀ ਨਹੀਂ ਆ ਨਾ।
ਡੁੰਡੀਆਂ ਹੱਥ ਚ ਆ ਜਾਣੀਆਂ।
ਹਾਂਜੀ ਮੈਮ, ਲਓ ਜੀ, ਇਹ ਤਾਂ ਦੇਖੋ ਜੀ। ਓਏ ਹੋਏ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਆ? ਠੀਕ, ਵਧੀਆ। ਵੇਖ ਲਓ, ਅਸੀਂ 8 ਵਜੇ ਪਹੁੰਚ ਗਏ ਆ।
ਅਸੀਂ ਵੀ ਤਿਆਰ ਆ।
10 ਮਿੰਟ ਹੋ ਗਏ ਸਾਨੂੰ ਆਇਆਂ ਨੂੰ।
ਮੈਂ ਕਿਹਾ ਅਸੀਂ ਵੀ ਤਿਆਰ ਆ।
ਜੀ।
ਆ ਗਿਆ ਹਰਮਨ?
ਨਹੀਂ, ਹਰਮਨ ਉੱਥੇ ਪਹੁੰਚ ਗਿਆ ਸਵੇਰੇ 5:30।
ਤੇ ਦੇਖੋ ਜੀ, ਸਾਡਾ ਡਾਕੂ ਸਿੰਘ ਉਹਦਾ ਸਮਾਨ ਰੱਖਦੇ ਹੋਏ ਡਿੱਗੀ 'ਚ। ਰੱਖ ਲੈ। ਕਿੰਨੇ ਬੈਗ ਆ ਤੁਹਾਡੇ?
ਹਾਂਜੀ, ਡਿੱਗੀ 'ਚ ਇੱਕ ਵਾਰ ਸਮਾਨ ਰੱਖ ਲਈਏ ਤੇ।
ਰੱਖ ਰੱਖ ਪਹਿਲਾਂ, ਫਿਰ ਮੈਂ ਤਾਂ ਹੀ ਦੇਖਦਾ।
ਕਿਵੇਂ ਆ ਮੈਂ? ਸਹੀ ਲੱਗਦਾ?
ਇਹ ਚੁੰਨੀ ਸਾਰੀ ਲਪੇਟ ਲਈ ਪਿੱਛੇ।
ਆ ਜਾਓ ਜੀ, ਆ ਜਾਓ, ਆ ਜਾਓ, ਜਲਦੀ ਜਲਦੀ।
ਇੱਕ ਹੋਰ ਚੀਜ਼ ਚੇਤਾ ਭੁੱਲ ਗਿਆ ਯਾਰ, ਕਿਸੇ ਦਾ ਕੁਛ।
ਫੇਰ ਰੱਖਿਆ ਗਿਆ ਸਾਰਾ ਸਮਾਨ।
ਆ ਕੋਟ ਪੈਂਟ ਵਾਲੀ ਪੈਂਟ ਕਿੱਚ ਪਾਤੀ?
ਹਾਂ।
ਕਿਤੇ ਮੈਂ ਉਹਦੇ ਕੱਲਾ ਕੋਟ ਪਾ ਕੇ ਭੱਜਣਾ।
ਕੋਟ ਕੋਟ ਪਾ ਦੀ, ਬਾਕੀ ਕੱਛੇ ਚ।
ਹਲੇ ਕੱਛਾ ਤੇ ਕੋਟ ਪੈਣਾ।
ਨਹੀਂ, ਸਹੀ ਗੱਲ ਆ। ਹਾਂਜੀ।
ਓਏ ਰੂਹੀ, ਅੰਦਰ ਸਟੋਲੀ ਹੈ ਇੱਕ ਹੋਰ ਲੈ ਕੇ ਆ।
ਜਾ ਬੇਟਾ, ਟਰੋਲੀ ਇੱਕ ਬੇਟਾ।
ਅੰਦਰ ਵਿੱਚ ਵੀ ਪਏਗਾ।
ਅੰਦਰ ਨਹੀਂ ਛੱਡ ਗਈ ਮੰਮੀ, ਬਹਿ ਜੂਗੀ ਕਿ ਵਿੱਚ?
ਨਹੀਂ ਆਉਣੀ ਮੰਮੀ।
ਹਾਂਜੀ, ਤੇ ਮੈਂ ਤੁਰ ਪਿਆ ਘਰੋਂ ਤੇ ਮੰਮੀ ਆ ਰਹੀ ਹੈ ਦੀਦੀ ਹੁਣਾਂ ਨਾਲ। ਸਮਾਨ ਦੇਖੋ ਕਿੰਨਾ ਵਿੱਚ, ਡਿੱਗੀ ਸਾਰੀ ਫੁੱਲ ਹੋਈ ਪਈ ਆ ਤੇ ਗੱਡੀ ਵੀ ਸਾਰੀ ਫੁੱਲ ਹੋਈ ਪਈ ਆ। ਮੈਂ ਸਰਵ ਕੋਲੇ ਜਾਣਾ, ਮੈਂ ਕਾਕੂ ਨੂੰ ਦੇਖ ਕੇ ਆਉਂਗਾ ਨਾਲੇ ਤੇ ਨਾਲ ਥੋੜਾ ਜਿਹਾ ਸਮਾਨ ਆ ਸਰਵ ਦਾ, ਉਹ ਦੇਖ ਕੇ ਆਉਣਾ ਸਰਵ ਨੂੰ ਤੇ ਫਿਰ ਉੱਥੋਂ ਨਿਕਲੂੰਗਾ ਮੈਂ। ਬਸ 2 ਮਿੰਟ ਹੀ ਲੱਗਣੇ ਆ। ਮੈਂ ਪਹਿਲਾਂ ਕਾਕੂ ਦੇਖੂੰਗਾ ਮੈਂ, 2 ਦਿਨ ਹੋ ਗਏ ਦੇਖਿਆ ਨਹੀਂ ਹਨਾ, ਤੇ ਹੁਣ ਕਾਕੂ ਦੇਖੂੰਗਾ ਤੇ ਫਿਰ ਨਿਕਲ ਜੂੰਗਾ ਮੈਂ। ਉੱਠ ਓਏ।
ਥੋੜੀ ਜਿਹੀ ਪਹਿਲਾਂ ਜਾਗਦਾ ਹੀ ਸੀ, ਹੁਣੇ ਸੋ ਗਿਆ।
ਜਾਗਦਾ ਸੀ ਹੁਣ? ਉੱਠੋ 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 ਉੱਠੋ। ਲਓ ਜੀ, ਅਸੀਂ ਪਹੁੰਚ ਗਏ ਹੁਣ ਭੂਆ ਕੇ। ਆ ਦੇਖੋ ਸਾਹਮਣੇ, ਉਹ ਪਰਲੇ ਘਰੇ ਜਾਣਾ ਅਸੀਂ। ਸੋ ਹੁਣ ਉਤਰਦੇ ਹਾਂ ਅਸੀਂ, ਚਲੋ।
ਸਤਿ ਸ੍ਰੀ ਅਕਾਲ, ਵਧਾਈਆਂ ਹੋਣ।
ਧੰਨਵਾਦ ਜੀ, ਧੰਨਵਾਦ।
ਤਨਕ ਵਧਾਈਆਂ ਹੋਣ।
ਤੁਹਾਨੂੰ ਵੀ।
ਕਾਕਾ ਦੇ ਪਾਪਾ ਨੂੰ।
ਸਤਿ ਸ਼੍ਰੀ ਅਕਾਲ।
ਕਮਲ ਹੋਣੀ ਨਹੀਂ ਸੀ ਮਿਲੇ।
ਟੈ ਟੈ।
ਬੂਟ ਲੈ ਕੇ ਨਹੀਂ ਆਣਾ?
ਹੋਰ ਬਈ ਹਰਮਨ।
ਹੋਰ ਤੁਹਾਨੂੰ ਬਾਲੀਆਂ ਬਾਲੀਆਂ ਤੁਹਾਨੂੰ ਤਾਈਆਂ ਨੂੰ।
ਚਲੋ ਚਲੋ, ਕਿੰਨੇ ਮੰਗਾਏ ਸੀ, ਕਿੰਨੇ ਮੰਗਾਏ? ਚਲੋ ਓਏ, ਚੱਲ ਚੱਲ।
ਚਲੋ ਚਲੋ ਚਲੋ।
ਕਾਰਜ ਸਗਲ ਸਵਾਰੇ, ਕਾਰਜ ਸਗਲ ਸਵਾਰੇ। ਨਿਰਭਉ ਭਏ ਸਗਲ ਭਉ ਮਿਟਿਆ, ਰਾਖੇ ਰਾਖਣਹਾਰੇ।
ਇੱਧਰ ਦੇਖ, ਰਸਗੁੱਲਾ ਨੂੰ ਬੜਾ ਵੇਖ ਚੜਿਆ। ਭੂਆ ਦੇਖੋ ਸਾਡੀ ਭੂਆ, ਖੜ ਜਾ, ਭੂਆ ਦਿਖਾਉਂਦੇ ਆ। ਥਾਲੀ ਥਾਲੀ ਦੇਖੋ ਭੂਆ ਦੀ, ਨਿਗਾਹ ਨਹੀਂ ਆਈ।
ਖਾਈ ਜਾਂਦੀ ਆ, ਉਹਨੂੰ ਪਤਾ ਹੀ ਨਹੀਂ ਲੱਗਾ। ਪਰਾਂ ਨੂੰ ਹੋ ਗਈ।
ਢੋਲ ਵਾਲੇ ਨੂੰ ਕਹਿ ਤੂੰ ਨਾ ਵਜਾ।
ਦੀਦੀ, ਆ ਫੋਨ ਫੜ ਕੇ ਚਲਾਇਓ, ਵੀਡੀਓ ਬਣਾਇਓ।
ਵੀਡੀਓ ਹੁਣ ਚੀਤਾ ਤੂੰ ਕਿੱਦਾਂ ਬਣਾਉਣੀ ਆ? ਤੇਲ ਥੋੜਾ ਹੋਰ ਪਾ ਲਈ ਵਿੱਚ।
ਥਾਂ ਰੱਖੋ।
ਆ ਮੰਮੀ ਅੱਗੇ ਹੁਣ ਮੈਂ ਕਿੱਥੇ?
ਉਹ ਤਾਂ ਪਹਿਲਾਂ ਗੱਲ ਤਾਂ ਕੋਈ
ਲੇਟ ਹੋ ਗਿਆ ਨਾ ਆਪਦੀ ਨੂੰ।
ਪੌੜੀਆਂ ਤੇ ਲਾ ਦੋ।
ਹਾਂ, ਇੱਕ ਵਾਰ ਰੱਖ ਦੇ ਪੌੜੀਆਂ। ਫੇਰ ਉਹਨਾਂ ਨੇ ਤੇਲ ਤੂਲ ਲਾਉਣਾ ਫੇਰ ਇਦਾਂ ਕਰਕੇ ਗਾਉਣ ਗਈਆਂ।
ਭੀੜ ਦੇ ਵਿੱਚ ਰਾਜੇ।
ਹਾਂ, ਹੁਣ ਲਾ ਦੋ।
ਨਾਲ ਕਰੋ।
ਚੱਲ ਮਾੜਾ ਜਿਹਾ ਕਹਿ ਦਾਂਗਾ, ਮਾੜਾ ਜਿਹਾ ਕਹਿ ਦਾਂਗਾ।
ਠੀਕ ਹੈ।
ਮਾਂ ਪਿਓ
ਪ੍ਰਦੂਸ਼ਣ ਕਿਹੜਾ ਕਰੀ ਜਾਂਦਾ ਭੈਣ ਇਹ ਖਾ ਭੈਣ ਦੀ ਬੂਟੀਆਂ। ਬੇਟਾ, ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ ਗੁੱਡੂ, ਇੱਧਰ ਆ ਜਾ ਬੇਟਾ।
ਭਾਜੀ, ਸਾਈਡ
ਕਰੀ ਕਰੀ ਫੋਟੋ ਕਰਦੇ, ਹੋਰ ਕਰਦੇ। ਕੱਟ ਦੇ, 1 ਮਿੰਟ ਦੀ ਬਣ ਗਈ।
ਹਾਂਜੀ, ਤੇ ਮਾਹੌਲ ਪੂਰਾ ਬਣਿਆ ਹੋਇਆ ਤੇ ਟਾਈਮ ਹੋ ਗਿਆ 10, 10:30 ਹੋ ਗਿਆ ਹੋਣਾ।
ਹੋ ਗਿਆ ਨਹੀਂ?
ਤੇ ਹੈਂ।
9 ਦਾ ਹੋਇਆ, 9 ਦਾ ਟਾਈਮ।
ਅੱਛਾ, ਸੋ ਸਵੇਰੇ ਅਸੀਂ ਜਾਣਾ ਸ਼ਗਨ ਤੇ, ਕਿਤੇ ਤਨਵੀ।
ਹਾਂ।
ਤਨਵੀ ਗੰਗਾ ਨਦੀ ਕੋਲੇ। ਤੇ ਹੁਣ ਅਸੀਂ ਲੱਗੇ ਸੌਣ। ਤੇ ਹਲਦੀ ਤੁਸੀਂ ਦੇਖ ਲਈ, ਤੋ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ ਤੁਹਾਨੂੰ। ਤੇ ਮਤਲਬ ਲੇਡੀਜ਼ ਗਾਉਂਦੀਆਂ ਵੀ ਥੋੜ੍ਹੀ ਘੱਟ ਹੀ ਸੀ ਅੱਜ, ਕਿਉਂਕਿ ਅੱਜ ਸੀ ਨਾ ਮਤਲਬ ਸਾਰੇ ਕੱਲ੍ਹ ਹੀ ਆਉਣਗੇ, ਕਿਉਂਕਿ ਕੱਲ੍ਹ ਜਾਗੋ ਆ ਨਾ, ਤਾਂ ਕਰਕੇ। ਤੇ ਕੱਲ੍ਹ ਨੂੰ ਜਾਵਾਂਗੇ ਸ਼ਵਾਰੇ ਤੇ। ਤੇ ਅੱਜ ਦਾ ਵਲੋਗ ਕਿੱਦਾਂ ਲੱਗਿਆ ਤੁਹਾਨੂੰ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ।
ਬਾਏ।